ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਸਵਾਗਤ ਹੈ। ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਇਹਦੇ ਨਾਲ ਹੀ ਜਿਹੜੀ ਆਪਾਂ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ। ਟਾਈਮ ਦਿਨ ਹੈਗਾ ਸ਼ਨੀਵਾਰ ਦਾ, ਸੈਚਰਡੇ ਦਾ ਦਿਨ ਆ ਤੇ ਸਵੇਰੇ ਦਾ ਟਾਈਮ ਆ। ਤੇ ਇੱਥੇ ਆਪਣੇ ਕੋਲੇ ਬਾਈ ਆਏ ਹੋਏ ਸੀਗੇ ਫੀਡ ਲੈਣ ਵਾਸਤੇ, ਹਨਾ। ਤੇ ਟਾਈਮ ਹੈਗਾ 10:30 ਦਾ ਟਾਈਮ ਆ ਤੇ ਧੁੱਪ ਹੈਗੀ ਸੀਗੀ ਅੱਜ। ਸਾਡੇ 2-3 ਦਿਨਾਂ ਤੋਂ ਬੱਦਲਵਾਈ ਬਣੀ ਹੋਈ ਆ ਤੇ ਮੀਂਹ ਤਾਂ ਜ਼ਿਆਦਾ ਨਹੀਂ ਪਿਆ। ਕਦੇ ਹਲਕੀ ਕਿਨਮਨ ਕਨੀ ਜੀ ਹੋਣ ਲੱਗ ਜਾਂਦੀ ਹੈ, ਕਦੇ ਬੱਦਲ ਜੇ ਆ ਜਾਂਦੇ ਨੇ ਕਈ ਵਾਰ, ਹਨਾ, ਵਿੱਚ ਦੀ ਤੇਜ਼ ਧੁੱਪ ਨਿਕਲ ਆਉਂਦੀ ਹੈ। ਇਸ ਤਰ੍ਹਾਂ ਦਾ ਜਿਹੜਾ ਮੌਸਮ ਬਣਿਆ ਹੋਇਆ। ਤੇ ਦੇਖੋ ਜੀ, ਆਪਣੇ ਬਰਾਂਡੇ 'ਚ ਇੰਨੀ ਕੁ ਧੁੱਪ ਆ ਗਈ ਹੈ ਨਾ, ਪੋਰਚ ਕਹਿ ਲਓ, ਬਰਾਂਡਾ ਕਹਿ ਲਓ, ਹੁਣ ਤਾਂ ਬਰਾਂਡਾ ਹੀ ਹੈ ਇਹ, ਜਦ ਪੋਰਚ ਹੁੰਦਾ ਸੀਗਾ ਪਹਿਲਾਂ ਕਿਤੇ। ਤੇ ਵੀ ਇੰਨੀ ਕੁ ਜਿਹੜੀ ਛਾਂ ਆ ਗਈ। ਤੇ ਇਹ ਵੀਰਾਂ ਨਾਲ ਆਇਆ ਹੋਇਆ ਸੀਗਾ ਇੱਕ ਬੱਚਾ, ਤੇ ਬੱਚਾ ਬੈਠਾ ਸੀਗਾ ਛਾਵੇਂ, ਹਨਾ। ਤੇ ਮੈਂ ਕਿਹਾ ਚਲੋ ਮੈਂ ਚਾਹ ਪਾਣੀ, ਪਹਿਲਾਂ ਪਾਣੀ ਪੂਣੀ ਦਿੱਤਾ ਬਾਈਆਂ ਨੂੰ ਤੇ ਵੀ ਹੁਣ ਚਾਹ ਬਣਾ ਦਾਂ। ਮੇਰੇ ਬਾਕੀ ਜਿਹੜੇ ਕੰਮ ਧੰਦੇ ਸੀਗੇ ਨਿਪਟ ਚੁੱਕੇ ਸੀ, ਕਿਉਂਕਿ ਜਿਹੜੇ ਕੱਪੜੇ ਹੁੰਦੇ ਨੇ ਉਹ ਮੈਂ ਸ਼ਾਮ ਨੂੰ ਧੋ ਦਿੰਦੀ ਆ, ਜਿਹੜੇ ਥੋੜ੍ਹੇ ਮੋਟੇ ਰਾਤ ਵਾਲੇ ਹੁੰਦੇ ਨੇ ਉਹ ਸਵੇਰੇ ਧੋ ਕੇ ਸੁਕਾ ਕੇ ਫਿਰ ਮੈਂ ਟਾਈਮ ਨਾਲ ਹੀ ਸਾਂਭ ਦਿੰਦੀ ਆ, ਹਨਾ। ਤੇ ਇੱਥੇ ਮੈਂ ਬਣਾ ਲਈ ਸੀਗੀ ਚਾਹ, ਕਿਉਂਕਿ ਬਾਈਆ ਦਾ ਉੱਧਰੋਂ ਜਿਹੜਾ ਕੰਮ ਸੀਗਾ ਨਿਬੜਨ ਵਾਲਾ ਸੀਗਾ। ਤੇ ਵੀ ਚਲੋ ਫਿਰ ਨਾਲੇ ਇਹ ਹੁੰਦਾ ਨਾ, ਗਰਮੀ ਬਹੁਤ ਜ਼ਿਆਦਾ ਸੀਗੀ, ਹਨਾ, 10 ਮਿੰਟ, ਹਨਾ, ਪਸੀਨਾ ਵਗੈਰਾ ਸੁਕਾ ਲੈਂਦਾ ਅਗਲਾ ਤੇ ਨਾਲੇ ਚਾਹ ਪੀ ਲੂਗਾ। ਤੇ ਸੰਦੀਪ ਕਹਿੰਦੇ ਵੀ ਚਾਹ ਬਾਅਦ 'ਚ ਵੀ ਪੀ ਲਾਂਗੇ, ਤੇ ਪਹਿਲਾਂ ਪਾਣੀ ਦੇਤਾ ਸੀ ਵੀਰਾਂ ਨੂੰ, ਉਹਨਾਂ ਨੂੰ ਵੀ ਕਾਹਲ ਸੀਗੀ, ਹਨਾ, ਵੀ ਇਹ ਹੁੰਦਾ ਨਾ ਵੀ ਆਪਾਂ ਜਿਹੜਾ ਕੰਮ ਆ ਪਹਿਲਾਂ ਉਹ ਕਰ ਲਈਏ, ਹਨਾ। ਇੱਥੇ ਬਾਈ ਚਾਹ ਪੀਣ ਬੈਠ ਗਏ ਸੀ ਤੇ ਮੇਰੇ ਬਾਕੀ ਸਾਰੇ ਕੰਮ ਕੰਪਲੀਟ ਸੀਗੇ, ਬਾਹਰਲੇ ਤਾਂ ਸਾਰੇ ਮੈਂ ਨਿਬੇੜ ਲੈਂਦੀ ਹਾਂ ਧੁੱਪ ਕਰਕੇ, ਤੇ ਅੰਦਰੋਂ ਵੀ ਸਾਰੇ ਨਿਬੜੇ ਹੋਏ ਸੀਗੇ ਇਹੋ ਜਿਹੇ ਟਾਈਮ ਤੱਕ। ਤੇ ਬਸ।
ਲਓ ਜੀ, ਜਿਹੜੀਆਂ ਤੁਸੀਂ ਪਹਿਲਾਂ ਕਲਿੱਪਾਂ ਦੇਖੀਆਂ ਨੇ, ਹਨਾ, ਉਹ ਪਹਿਲੇ ਇੱਕ ਦੋ ਦਿਨਾਂ ਦੀਆਂ ਨੇ ਤੇ ਉਹ ਮੈਂ ਅੱਗੇ ਲਗਾਤੀ ਹੈ। ਤੇ ਜਿਹੜੀ ਅੱਜ ਵਾਲੀ ਵਲੌਗ ਦੀ ਸਟਾਰਟਿੰਗ ਆਪਾਂ ਇੱਥੋਂ ਕਰਦੇ ਹਾਂ ਤੇ ਹੁਣ ਆਪਣੇ ਜਿਹੜੇ ਵਲੌਗ ਨੇ ਕੰਟੀਨਿਊ ਆਇਆ ਕਰਨਗੇ। ਤੇ ਇੱਕ ਦਿੱਕਤ ਸੀਗੀ ਜਿਹਦੇ ਕਰਕੇ, ਹਨਾ, ਵਲੌਗ ਜਿਹੜੇ ਆਪਣੇ ਆਏ ਨਹੀਂ ਹੈਗੇ 2-3 ਦਿਨਾਂ ਤੋਂ। ਤੇ ਰਵਨੀਤ ਆ ਗਈ ਨਾਨਕੀ ਜਾ ਕੇ, ਇਹ ਲੱਗੀ ਹੋਈ ਆ ਕੱਪੜੇ ਸੁੱਕਣੇ ਪਾਉਣ। ਤੇ ਇੰਨਾ ਵਧੀਆ ਵਧੀਆ ਮੌਸਮ ਹੋਇਆ ਪਿਆ, ਬਹੁਤ ਸੁਹਾਵਣਾ ਸੁਹਾਵਣਾ, ਇੰਨਾ ਜ਼ਿਆਦਾ ਜੀ ਲੱਗਦਾ। ਦੇਖੋ ਠੰਡਾ ਠੰਡਾ ਮੌਸਮ ਹੋ ਗਿਆ, ਹਨਾ, ਹਵਾ ਬਹੁਤ ਸੋਹਣੀ ਚੱਲਦੀ ਆ। ਤੇ ਮੈਂ ਹੁਣ ਸਬਜ਼ੀ ਕੱਟੂੰਗੀ ਜੀ, ਇਹੋ ਬਣਾ ਲਈਏ ਚੌਲੇ ਫਲੀਆ।
ਹੋਰ ਬਣਾ ਲਓ।
ਤੇ
ਕੇਲਾ ਲੈਣਾ, ਬਨਾਨਾ ਲੈਣਾ ਤੈਂ?
ਚੌਲੇ ਫਲੀਆ ਬਣਾਵਾਂਗੇ। ਤੇ ਰਵਨੀਤ ਪਾਈ ਜਾਂਦੀ ਹੈ ਕੱਪੜੇ ਸੁੱਕਣੇ ਵਾਸਤੇ, ਮੈਂ ਸਬਜ਼ੀ ਕੱਟਦੀ ਹਾਂ। ਤੇ ਉਧਰ ਮੇਰੀ ਮਸ਼ੀਨ ਲੱਗੀ ਹੋਈ ਹੈ, ਕਿਉਂਕਿ ਮੈਂ ਈਵਨਿੰਗ ਟਾਈਮ ਵੀ ਕੱਪੜੇ ਧੋਣੀ ਹੁੰਦੀ ਆ। ਤੇ ਇਹ ਸੀਗਾ ਤੇ ਜਸਨੀਤ ਆ ਫਿਰਦਾ ਘੁੰਮਰ ਘੇਰੀਆ ਖਾਂਦਾ। ਸਾਰੇ ਖੁਸ਼ ਨੇ, ਹਨਾ। ਸਾਡੇ ਮੀਂਹ ਤਾਂ ਪਿਆ ਨਹੀਂ ਹੈਗਾ, 2-3 ਦਿਨ ਹੋ ਗਏ, ਤੇ ਹਵਾ ਵਧੀਆ ਠੰਡੀ ਠੰਡੀ ਚੱਲਦੀ ਰਹਿੰਦੀ ਆ। ਤੇ ਚਲੋ ਜੀ, ਜ਼ਰੂਰ ਵੀਡੀਓ ਨੂੰ ਜ਼ਰੂਰ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਇਹਦੇ ਨਾਲ ਆਪਾਂ ਜਿਹੜਾ ਬਲੌਗ ਨੂੰ ਅੱਗੇ ਕੰਟੀਨਿਊ ਕਰਦੇ ਆ।
ਲਓ ਜੀ, ਇਹ ਜਿਹੜੀ ਅੱਜ ਵਾਲੀ ਸ਼ਾਮ ਦਾ ਟਾਈਮ ਆ ਹਨਾ, ਤੇ ਮੈਂ ਫਲੀਆਂ ਕੱਟਦੀ ਸੀਗੀ। ਫਲੀਆਂ ਕੱਟਦੇ ਕੱਟਦੇ ਇੰਨੇ ਬਾਈ ਆ ਗਏ ਹਨਾ, ਚਾਹ ਪਾਣੀ ਦਾ ਫੇਰ ਹੋ ਜਾਂਦਾ ਹਨਾ। ਇਕੱਲੇ ਨੂੰ ਸਾਰੇ ਪਾਸੇ ਆਪਾਂ ਨੂੰ ਜਦੋਂ ਕੰਮ ਧੰਦੇ ਹੋ ਜਾਂਦੇ ਨੇ, ਕੰਮ ਰਹਿ ਜਾਂਦੇ ਨੇ। ਤੇ ਚਲੋ ਇਹ ਹੁੰਦਾ ਹਨਾ ਆਪਣੀ ਕੰਮ ਨੇ। ਹੁਣ ਤਾਂ ਰਵਨੀਤ ਦਾ ਸਕੂਲ ਵੀ ਨਹੀਂ ਹੈਗਾ, ਇੱਕ ਦੋ ਦਿਨ ਰਹਿ ਗਏ ਹਨਾ, ਕੁਛ ਰਿਲੈਕਸ ਆ ਟਾਈਮ। ਤੇ ਬਾਕੀ ਫਿਰ ਮੈਂ ਲੱਗ ਗਈ ਸੀਗੀ ਇੱਥੇ ਫਲੀਆਂ ਕੱਟਣ। ਤੇ ਇਸ ਤਰ੍ਹਾਂ ਦਾ ਜਿਹੜਾ ਸ਼ਾਮ ਦਾ ਟਾਈਮ ਸੀ।
ਲਓ ਜੀ, ਮੈਂ ਲੱਗੀ ਆ ਫਲੀਆਂ ਚੀਰਨ। ਫਲੀਆਂ ਕੁਛ ਪੱਕੀਆਂ ਕੱਚੀਆਂ ਜੀਆਂ ਨੇ ਹਨਾ, ਉਹ ਪਿੰਡੋਂ ਆਈਆਂ ਸੀਗੀਆਂ, ਤੇ ਕੁਛ ਚੀਰਨੀਆਂ ਨੇ, ਕੁਛ ਕੱਢਣੀਆਂ ਨੇ।
ਯਾ ਬੱਪਾ।
ਇਸ ਤਰ੍ਹਾਂ ਦਾ ਹੈਗਾ ਮੌਸਮ ਹੈਗਾ ਬੱਦਲਵਾਈ ਵਾਲਾ, ਮੀਂਹ ਤਾਂ ਨਹੀਂ ਆਇਆ ਹੈਗਾ ਤੇ ਬੱਦਲਵਾਈ ਬਣੀ ਪਈ ਆ।
ਠੀਕ ਹੈ,
ਹੋ ਗਿਆ ਫੋਨ ਸੈੱਟ ਤੁਹਾਡਾ?
ਨਹੀਂ ਤੇ ਪਾ ਲਿਆ ਸੀ, ਨਹੀਂ ਫਿਰ ਹੋਰ ਲਿਆਵਾਂਗੇ।
ਅੱਛਾ, ਪਤਾ ਨਹੀਂ ਸਾਡੇ ਫੋਨਾਂ ਤੇ ਕੀ ਗਰੋਹ ਚੜਿਆ, ਸੰਦੀਪ ਦਾ ਫੋਨ ਉਹ ਹੈਂਗ ਹੋ ਗਿਆ। ਜੇ ਮੈਂ ਤੁਹਾਨੂੰ ਦਿਖਾਵਾਂ ਉਹਦੀ ਕੰਡੀਸ਼ਨ, ਹੁਣ ਅੰਦਰ ਪਿਆ, ਨਹੀਂ ਮੈਂ ਦਿਖਾਉਂਦੀ, ਅੱਧਾ ਕਾਲਾ।
ਹੂੰ
ਜਸਨੀਤ ਕਹਿੰਦੀ ਮੰਮਾ, ਕਹਿੰਦੀ ਪਾਪਾ ਦੇ ਫੋਨ ਨੂੰ ਕੀ ਹੋ ਗਿਆ ਹਨਾ। ਤੇ ਮੇਰੇ ਵਾਲੇ ਫੋਨ ਦੀ ਪਤਾ ਨਹੀਂ, ਇੱਕ ਬਲੌਗਿੰਗ ਵਾਲਾ ਜਿਹੜਾ ਫੋਨ ਸੀਗਾ ਉਹਦੀ ਲੀਡ ਨੂੰ ਪਤਾ ਨਹੀਂ ਕੀ ਹੋ ਗਿਆ। ਲੀਡ ਨਵੀਂ ਲਿਆਂਦੀ ਆ ਹੁਣ ਅੱਜ।
ਹੂੰ।
ਚਾਰਜ ਮਤਲਬ ਹਾਂ, ਚਾਰਜ ਬਹੁਤ ਘੱਟ ਹੁੰਦਾ ਸੀਗਾ ਤੇ ਇਸ ਤਰ੍ਹਾਂ ਦਾ ਸੀ।
ਆਈਫੋਨ ਨਹੀਂ।
ਹੁਣ ਕੱਟ ਲਈਏ ਸਬਜ਼ੀ, ਸੁਬਜ਼ੀ ਕੱਟ ਕੇ ਬਣਾ ਲਈਏ। ਐ ਨਹੀਂ ਹੈਗਾ ਵੀ ਫਟਾਫਟ ਨਹੀਂ ਕੱਟੀਆਂ ਜਾਂਦੀ ਹੈਗੀ ਇਹ ਫਲੀਆਂ ਹਨਾ, ਅੱਧੀਆਂ ਕੱਚੀਆਂ ਨੇ, ਅੱਧੀਆਂ ਪੱਕੀਆਂ ਨੇ।
ਹੂੰ
ਹੁਣ ਕੁਛ ਛਿੱਲੂੰਗੀ, ਕੱਢੂੰਗੀ ਵਿੱਚੋਂ। ਤੇ ਇਹ ਆਪਣੇ ਖੇਤ ਦੀਆਂ ਨੇ, ਉੱਥੋਂ ਆਈਆਂ ਸੀਗੀਆਂ ਪਿੰਡੋਂ, ਤੇ ਤਾਂ ਕਰਕੇ ਕਈ ਦੋ ਤਿੰਨ ਤਰ੍ਹਾਂ ਦੀਆਂ ਨੇ।
ਹੂੰ।
ਹੁਣ ਮੈਂ ਇਹਨਾਂ ਨੂੰ ਸਮਾਰ ਲਾਂ ਤੇ ਚਲੋ ਜੀ ਫੇਰ ਮਿਲਦੇ ਆਂ। ਪਤਾ ਇੱਕ ਗੱਲ ਹੋਰ ਆ ਹਨਾ, ਜਦੋਂ ਹੁਣ ਮੈਂ ਇੱਕ ਦੋ ਦਿਨ ਕੰਮ ਮਤਲਬ ਇਹ ਵੀਡੀਓ ਵਗੈਰਾ ਨਹੀਂ ਬਣਾਈ ਹੈਗੀ, ਤਾਂ ਇਹ ਹੁੰਦਾ ਵੀ ਜਦੋਂ ਵੀ ਕਿਸੇ ਵੀ ਚੀਜ਼ ਦਾ ਹਨਾ ਰੂਟੀਨ ਜਿਹਾ ਬਣਿਆ ਰਹਿੰਦਾ, ਫਿਰ ਤਾਂ ਵਧੀਆ ਚੱਲੀ ਜਾਂਦਾ। ਜਦੋਂ ਗੈਪ ਜਿਹਾ ਪਾ ਲੈਂਦੇ ਆ ਕਿਸੇ ਵੀ ਕੰਮ 'ਚ, ਫਿਰ ਬਹੁਤ ਐ ਲੱਗਦਾ। ਤੇ ਜਿਹੜਾ ਮਨ ਹੁੰਦਾ ਨਾ ਸ਼ੈਤਾਨ ਦਾ ਘਰ ਆ, ਉਹੀ ਗੱਲ ਆ ਵੀ ਫਿਰ ਮਨ ਜਿਹੜਾ ਸ਼ੈਤਾਨੀਆਂ ਕਰਨ ਲੱਗ ਜਾਂਦਾ ਵੀ ਚੱਲ ਰਹਿਣ ਦੇ ਵੀ ਕੀ ਅੱਜ ਹਨਾ। ਤੇ ਮੈਨੂੰ ਵੀ ਅੱਜ ਇਸ ਤਰ੍ਹਾਂ ਹੀ, ਅੱਜ ਮੈਨੂੰ ਉੱਪਰਾ ਉੱਪਰਾ ਲੱਗਦਾ। ਦੇਖੋ ਮੈਂ ਮਤਲਬ ਬਲੌਗ ਤਾਂ ਮੈਂ ਸ਼ੁਰੂ ਡੇਲੀ ਕਰ ਲੈਂਦੀ ਹੁੰਦੀ ਸੀ, 2 ਦਿਨ ਹੋ ਗਏ, ਤੇ ਉਸ ਤੋਂ ਬਾਅਦ ਮੇਰੇ ਦਿੱਕਤ ਆਉਂਦੀ ਸੀਗੀ ਉਹਦੀ, ਮਤਲਬ ਜਿਹੜਾ ਫੋਨ ਦੀ ਲੀਡ ਸੀਗੀ ਤੇ ਉਹ 'ਚ ਕੋਈ ਦਿੱਕਤ ਆ ਗਈ ਸੀਗੀ, ਮਤਲਬ ਬੱਚੇ ਕਰਕੇ ਹਨਾ, ਕਈ ਵਾਰ ਬਸ ਮਾੜੀ ਮੋਟੀ ਓਲਡ ਫੋਲਟ ਹੋ ਗਈ, ਚਾਰਜ ਹੀ ਨਹੀਂ ਸੀ ਹੁੰਦਾ ਮੇਰਾ ਜਿਹੜੇ ਫੋਨ ਨਾਲ ਮੈਂ ਬਲੌਗ ਬਣਾਉਣੀ ਆ, ਤੇ ਉਹ ਚੀਜ਼ ਸੀਗੀ। ਤਾਂ ਕਰਕੇ ਫਿਰ ਉਹ ਚਾਰਜ ਦੀ ਪ੍ਰੋਬਲਮ ਆ ਜਾਂਦੀ ਸੀ ਬਸ, ਫਿਰ ਉਹ ਹਿੱਲ ਜੇ ਜਾਂਦਾ ਸੀ ਜਦੋਂ ਉਹਨੂੰ ਚਾਰਜ ਤੇ ਲਾ ਦਿੰਦੇ ਸੀ, ਮਤਲਬ ਹਿੱਲ ਜੇ ਜਾਂਦਾ ਸੀਗਾ। ਤੇ ਲਸਣ ਤੇ ਪਿਆਜ਼ ਸੀ, ਲਸਣ ਮੁੱਕੀ ਪਈ ਸੀਗੀ, ਮੰਗਵਾਈ ਆ। ਜਿਹੜੀ ਲਸਣ ਬਿਨਾਂ ਨਾ ਸਬਜ਼ੀ ਵਧੀਆ ਨਹੀਂ ਬਣਦੀ, ਜਿਵੇਂ ਹੁਣ ਫਲੀਆਂ ਫੁਲੀਆਂ ਦੀ ਸਬਜ਼ੀ ਬਣਾਉਣੀ ਆ ਫਿਰ ਹੋਰ ਹੀ ਔਟ ਜਿਹਾ ਲੱਗਦਾ, ਤੇ ਤਾਂ ਕਰਕੇ ਮੈਂ ਕੱਲ ਮੰਗਵਾਈ ਆ। ਹੁਣ ਇਹਦੇ ਨਾਲ ਵਧੀਆ ਟੇਸਟੀ ਬਣੂ। ਲਸਣ ਪਿਆਜ਼ ਪਾਤੇ ਤੇ ਜੀਰਾ ਪਾਤਾ, ਆ ਟਮਾਟਰ ਕੱਟ ਲਿਆ, ਟਮਾਟਰ ਪਾ ਦੂੰ ਤੇ ਆਲੂ ਕੱਟ ਲਏ, ਫਲੀਆ ਧੋ ਸਮਾਰ ਕੇ ਰੱਖਤੀ ਆ। ਤੇ ਉਹਦੇ ਕਰਕੇ ਐ ਸੀਗਾ ਵੀ ਜਾਂ ਫਿਰ ਫੋਨ ਦੀ ਨਾ ਦਿੱਕਤ ਆ ਜਾਂਦੀ ਸੀ, ਫਿਰ ਮੈਂ ਰੱਖ ਹੀ ਦਿੰਦੀ ਸੀ ਵੀ ਰਹਿਣ ਦੇ। ਹੁਣ ਅੱਜ ਸ਼ਾਮ ਨੂੰ ਸੰਦੀਪ ਨੇ ਉਹ ਸੈੱਟ ਜੀ ਕਰਵਾਈ ਆ, ਨਵੀਂ ਲਿਆ ਕੇ ਪਾਈ ਆ ਸੈੱਟ ਤਾਂ ਕੀ। ਤੇ ਅੱਜ ਉਹੀ ਗੱਲ ਹਨਾ, ਮਨ ਸ਼ੈਤਾਨ ਦਾ ਘਰ ਹਨਾ, ਕੀ ਮੈਂ ਉਲਟ ਤਾਂ ਨਹੀਂ ਕਹੀ ਜਾਂਦੀ ਕਿਤੇ, ਵਿਹਲਾ ਮਨ ਸ਼ੈਤਾਨ ਦਾ ਘਰ ਗੱਲ ਹੁੰਦੀ ਆ ਹਨਾ, ਵੀ ਉਹੀ ਗੱਲ ਹੋ ਜਾਂਦੀ ਆ ਨਾ। ਅੱਜ ਜੀ ਨਹੀਂ ਸੀ ਕਰਦਾ, ਅੱਜ ਐਂ ਕਰਦਾ ਸੀ ਵੀ ਕੀ ਹਨਾ ਵੀਡੀਓ ਬਣਾਉਣੀ ਆ ਛੱਡ ਪਰੇ, ਪਰ ਨਹੀਂ ਜੀ ਹਨਾ, ਜਦੋਂ ਕੋਈ ਵੀ ਕੰਮ ਕਰਨ ਲੱਗ ਗਏ, ਇਹ ਵੀ ਬਹੁਤ ਵੱਡਾ ਕੰਮ ਆ ਹਨਾ। ਕਹਿਣ ਵਾਲਾ ਤਾਂ ਅਗਲਾ ਕਹਿ ਦਿੰਦਾ ਵੀ YouTube ਆ ਹਨਾ, ਵੀ ਕੀ ਆ, ਪਰ ਇਹ ਬਹੁਤ ਵੱਡੀ ਚੀਜ਼ ਆ ਹਨਾ। ਇੱਥੇ ਆਪਾਂ ਕਿਸੇ ਵੀ ਉਹ 'ਚ ਜਾਂਦੇ ਆ ਹਨਾ, ਜਿਵੇਂ ਆਪਾਂ ਕਹਿੰਦੇ ਕੰਪੀਟੀਸ਼ਨ ਤਾਂ ਹਰ ਇੱਕ ਥਾਂ ਹੀ ਆ, ਤੇ ਇੱਥੇ ਵੀ ਬਹੁਤ ਆ ਜੀ। ਤੇ ਇੱਥੇ ਹੁਣ ਇਹ ਤਾਂ ਹੈ ਨਹੀਂਗਾ ਵੀ ਆਪਾਂ ਵੀਡੀਓ ਪਾਉਣ ਲੱਗ ਗਏ, ਇੱਕ ਵੀਡੀਓ ਪਾਤੀ ਜਾਂ ਦੋ ਪਾਤੀ ਆ ਹਨਾ, ਉਹਦੇ ਨਾਲ ਹੀ ਆਪਾਂ YouTube ਤੇ ਇੱਕ ਉਹ ਹੋ ਜਾਗੇ। ਤੇ ਇਹ ਡੇਲੀ ਕੰਮ ਕਰਨਾ ਪੈਂਦਾ, ਡੇਲੀ ਡਿਊਟੀ ਦੇਣੀ ਪੈਂਦੀ ਆ। ਹੁਣ ਜਿਹੜੇ ਭੈਣਾਂ ਭਾਈ ਆਪਾਂ ਨੂੰ ਪਿਆਰ ਕਰਦੇ ਨੇ, ਆਪਾਂ ਨੂੰ ਦੇਖਦੇ ਨੇ, ਕਿਸੇ ਨੂੰ ਵੀ ਆ ਜਿਹਦੀ YouTube family ਆ ਹਨਾ, ਤੇ ਉਹ ਵੇਟ ਕਰਦੇ ਨੇ ਫਿਰ ਵੀਡੀਓ ਦੀ, ਤੇ ਇਹੀ ਅਟੈਚਮੈਂਟ ਹੁੰਦੀ ਹੈ ਫਿਰ ਉਹਨਾਂ ਕਰਕੇ ਆਪਾਂ ਨੂੰ ਇਹ ਹੋ ਜਾਂਦਾ ਹਨਾ, ਤੇ ਫਿਰ ਵਧੀਆ ਲੱਗਣ ਲੱਗ ਜਾਂਦਾ, ਤੇ ਆਪਾਂ ਨੂੰ ਐ ਹੁੰਦਾ ਵੀ ਆਪਾਂ ਨੂੰ ਹਨਾ ਦੇਖਦੇ ਨੇ ਤੇ ਆਪਣੀ ਗੱਲਬਾਤ ਹੁੰਦੀ ਹੈ ਹਨਾ ਸਾਰਿਆਂ ਨਾਲ, ਤੇ ਉਹ ਚੀਜ਼ ਦਾ ਹੋ ਜਾਂਦਾ ਵੀ ਆਪਾਂ ਕੰਮ ਕਰੀਏ, ਕੋਈ ਵੀ ਕੰਮ ਆ ਜੇ, ਹੁਣ ਆਪਾਂ ਕਿਤੇ ਵੀ ਕੰਮ ਕਰਦੇ ਆ, ਬਸ ਉਹ 'ਚ ਜਿਵੇਂ ਹੁਣ ਆਪਾਂ ਕਹਿੰਦੇ ਆ ਬੈਡ ਤੇ ਗੁੱਡ ਹਨਾ, ਦੋਨੇ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਨਾਲੋਂ ਨਾਲ ਚੱਲਦੀਆਂ ਨੇ, ਜਿੱਥੇ ਕੁਛ ਚੰਗਾ ਉੱਥੇ ਕੁਛ ਮਾੜਾ ਵੀ ਆ। ਇਹੀ ਜ਼ਿੰਦਗੀ ਦਾ ਇੱਕ ਅਸੂਲ ਆ ਬਸ। ਮੈਨੂੰ ਤਾਂ ਇਹੀ ਲੱਗਦਾ ਹੁੰਦਾ ਵੀ ਜਿਵੇਂ ਚੰਗੇ ਦੇ ਨਾਲ ਮਾੜਾ, ਉਹੀ ਕੁਛ ਹਰ ਇੱਕ ਥਾਂ ਬਸ ਇਹੀ ਫਾਲੋ ਹੋਈ ਜਾਂਦਾ, ਤੇ ਉਹ ਆਪਾਂ ਨੂੰ ਪਤਾ ਵੀ ਆਪਾਂ ਚੰਗਾ ਕਿਵੇਂ ਬਣਾਉਣਾ ਹਨਾ। ਫਲੀਆਂ ਵੀ ਹੁਣ ਆਲੂਆਂ 'ਚ ਹੀ ਕੱਢ ਲੈਣੀ ਆ, ਨੁੱਚੜ ਗਿਆ, ਫਿਰ ਇਕੱਠੀਆਂ ਪੈ ਜਾਣਗੀਆਂ। ਮੇਰੇ ਆਹ ਜਿਹੜੇ ਭਾਂਡੇ ਜਿਹੇ ਨੇ ਉਹ ਸਾਰੇ ਇੱਥੋਂ ਚੱਕੇ ਜਾਣਗੇ, ਤੇ ਇਹ ਮੈਂ ਧੋ ਕੇ ਰੱਖਦਾ। ਬਸ ਮੇਰਾ ਇਹੀ ਕੰਮ ਹੁੰਦਾ ਵੀ ਨਾਲ ਦੀ ਨਾਲ ਫਿਰ ਸਮੇਟੀ ਜਾਵਾਂ, ਫਿਰ ਇਹ ਬਣੀ ਜਾਣਗੀਆਂ। ਤੇ ਮੈਂ ਆਟਾ ਗੁੰਨ ਕੇ ਰੱਖ ਦੂੰਗੀ, ਸਿਮ ਤੇ ਕਰ ਦੂੰ ਇਹਨਾਂ ਨੂੰ, ਸਿਮ ਤੇ ਕਰਕੇ ਬਣ ਜਾਣਗੀਆਂ, ਟੇਸਟੀ ਬਣਦੀਆਂ ਨੇ। ਫਿਰ ਦੇਸੀ ਘਿਓ ਪਾ ਕੇ ਨਾ ਬਹੁਤ ਟੇਸਟੀ ਲੱਗਦੀ ਆ ਫਲੀਆਂ ਦੀ ਸਬਜ਼ੀ ਜਦ ਖਾਂਦੇ ਆ।
ਮੈਨੂੰ ਤਾਂ ਬਹੁਤ ਬਈ ਟੇਸਟੀ ਲੱਗਦੀ ਹੁੰਦੀ ਆ ਨਾ ਦੇਸੀ ਘਿਓ ਵਾਲੀ ਆ ਫਲੀਆ, ਤੇ ਵੀ ਖਾਂਦੇ ਆ। ਤੇ ਇੱਕ ਜਿਵੇਂ ਸਿਆਣੀਆਂ ਬੁੜੀਆਂ ਕਹਿ ਦਿੰਦੀਆਂ ਨੇ ਨਾ, ਜਦੋਂ ਹੁਣ ਆਪਾਂ ਮਤਲਬ ਬੱਚਾ ਹੋਣ ਵਾਲਾ ਹੁੰਦਾ ਕਿਸੇ ਦੇ ਵੀ, ਜਿਵੇਂ ਹੁਣ ਆਪਾਂ ਕਹਿ ਦਿੰਦੇ ਆ ਹਨਾ ਵੀ ਮੈਨੂੰ ਦੇਸੀ ਘਿਓ ਪਾ ਕੇ ਫਲੀਆਂ ਟੇਸਟੀ ਲੱਗਦੀਆਂ ਨੇ ਹਨਾ, ਉਹ ਕਹਿੰਦੀਆਂ ਨੇ ਹਨਾ ਵੀ ਕੁੜੀ ਹੋਊਗੀ। ਪਤਾ ਨਹੀਂ ਇਹ ਸੱਚੀਆਂ ਨੇ ਗੱਲਾਂ, ਪਤਾ ਨਹੀਂ ਝੂਠੀਆਂ ਨੇ ਹਨਾ, ਵੀ ਉਹਨਾਂ ਨੂੰ ਚੰਗੀਆਂ ਲੱਗਦੀਆਂ ਹੁੰਦੀਆਂ ਨੇ ਇਹੋ ਜਿਹੀਆਂ ਚੀਜ਼ਾਂ। ਤੇ ਬਾਕੀ ਵਾਹਿਗੁਰੂ ਜਾਣਦਾ ਹਨਾ, ਵੀ ਬੁੜੀਆਂ ਨੂੰ ਪਤਾ ਹੁੰਦਾ ਕਿ ਨਾ, ਵੀ ਬਸ ਕਹਿ ਦਿੰਦੀਆਂ ਨੇ ਇਹ ਚੀਜ਼, ਪਰ ਮੈਨੂੰ ਟੇਸਟੀ ਲੱਗਦੀਆਂ ਨੇ ਜੀ। ਪਹਿਲਾਂ ਤੋਂ ਹੀ ਫਲੀਏ 'ਚ ਦੇਸੀ ਘਿਓ ਪਾਇਆ ਹੋਇਆ ਤੇ ਉਹ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ। ਆਪਣੇ ਪਿੰਡਾਂ 'ਚ ਇਹ ਗੱਲਾਂ ਆਮ ਬਣ ਜਾਂਦੀਆਂ ਨੇ। ਹੁਣ ਮੈਂ ਇਹ 'ਚ ਹਲਕਾ ਜਿਹਾ ਪਾਣੀ ਪਾ ਦੂੰ ਕਿਉਂਕਿ ਫਿਰ ਹੇਠਾਂ ਨਹੀਂ ਲੱਗੂਗੀ। ਬਸ ਇਹ ਤਾਂ ਹੁਣ ਬਣ ਜਾਣਗੇ। ਸਤਨਾਮ ਸ੍ਰੀ ਵਾਹਿਗੁਰੂ। ਆਪਾਂ ਪਾ ਲਿਆ ਆਟੇ 'ਚ ਪਾਣੀ ਹਨਾ। ਇਹ ਗੱਲਾਂ ਰਸੋਈ 'ਚ ਹਨਾ, ਜਿਵੇਂ ਆਪਾਂ ਕਹਿੰਦੇ ਵੀ ਜ਼ਰੂਰੀ ਨੇ, ਕੋਈ ਵੀ ਕੰਮ ਕਰਦੇ ਆ ਵਾਹਿਗੁਰੂ ਦਾ ਨਾਮ ਲੈ ਕੇ ਹਨਾ, ਵੀ ਪਕਾਉਣ ਵਾਲੇ ਤੇ ਖਾਣ ਵਾਲੇ ਨੂੰ ਵਾਹਿਗੁਰੂ ਤੰਦਰੁਸਤੀ ਦੇਵੇ। ਤੇ ਉਧਰੋਂ ਸਬਜ਼ੀ ਬਣੀ ਜਾਊ, ਆਪਾਂ ਆਟਾ ਗੁੰਨ ਦਿੰਦੇ ਆ। ਦੇਖੋ ਜੀ, ਰੋਟੀ ਦਾ ਤਾਂ ਕੀ ਕੰਮ ਹੁੰਦਾ ਹਨਾ, ਤੇ ਆਪਾਂ ਕਹਿੰਦੇ ਆ ਵੀ ਸ਼ਾਂਤੀ ਨਾਲ ਹਨਾ, ਪਿਆਰ ਨਾਲ ਸਾਰਾ ਵਧੀਆ ਹੋ ਜੇ ਹਨਾ। ਆਪਾਂ ਕਰਨਾ ਵੀ ਇਹੀ ਹੁੰਦਾ। ਜਿਹੜੀਆਂ ਹਾਊਸ ਵਾਈਫਸ ਹੁੰਦੀਆਂ ਨੇ ਉਹਨਾਂ ਦਾ ਤਾਂ ਕੰਮ ਹੀ ਇਹ ਹੁੰਦਾ, ਸਾਰਾ ਦਿਨ ਖਾਣਾ ਬਣਾਉਣਾ, ਭਾਂਡੇ ਸਾਫ਼ ਕਰਨੇ, ਕੱਪੜੇ ਧੋਣੇ, ਘਰ ਦੀ ਸਫਾਈ ਕਰਨੀ। ਤੇ ਨਾਲੇ ਕਿਸੇ ਗਿਣਤੀ 'ਚ ਆਪਣੇ ਕੰਮ ਨਹੀਂ ਹੁੰਦੇ ਹੈਗੇ, ਨਾਲੇ ਆਪਣੇ ਸਾਰਾ ਦਿਨ ਠੀਕ ਨਹੀਂ ਆਉਂਦੇ, ਕਿਉਂਕਿ ਸਾਰਾ ਘਰ ਮੈਨੇਜ ਕਰਨਾ ਹੁੰਦਾ, ਆਪਾਂ ਨਹੀਂ ਕਰਨਾ ਹੁੰਦਾ। ਸਾਰਾ ਸੌਦਾ, ਗਰੋਸਰੀ ਦਾ ਸਮਾਨ ਦੇਖਣਾ, ਸੰਭਾਲਣਾ ਤੇ ਰਸੋਈ 'ਚ ਸਾਰਾ ਧਿਆਨ ਰੱਖਣਾ, ਉਧਰ ਕੱਪੜਿਆਂ ਕੁੱਪੜਿਆਂ ਦਾ ਸਾਰਾ ਧਿਆਨ ਰੱਖਣਾ ਨਾ, ਕਿਹਦੀ ਪ੍ਰੈਸ ਕਰਨ ਵਾਲੀ ਆ, ਕਿਹਦਾ ਸੈੱਟ ਕਰਕੇ ਰੱਖਣਾ ਕਿਵੇਂ ਆ ਹਨਾ। ਤੇ ਇਧਰ ਰਸੋਈ ਦਾ ਕੰਮ ਹੋ ਜਾਂਦਾ, ਉਧਰੋਂ ਘਰ ਦੀ ਸਾਫ਼ ਸਫਾਈ ਦਾ ਹੋ ਜਾਂਦਾ ਹਨਾ, ਮੋਟੇ ਪਤਲੇ ਕੱਪੜਿਆਂ ਦਾ ਹੋ ਜਾਂਦਾ, ਤੇ ਉਹ ਸਾਰਾ ਆਪਣੇ ਜਿੰਮੇ ਹੀ ਆਉਂਦਾ। ਤੇ ਨਾਲੇ ਕਹਿੰਦੇ ਹੁੰਦੇ ਨੇ ਵੀ ਉਹੀ ਗੱਲ ਆ ਹਨਾ, ਚੱਲ ਜਿੰਨਾ ਆਪਾਂ ਨੂੰ ਤਾਂ ਵੀ ਵਧੀਆ ਦੇਖੋ ਘਰ ਦੇ ਵਿੱਚ ਇੱਜ਼ਤ ਮਿਲਦੀ ਹੈ ਇੱਥੇ। ਉਹੀ ਗੱਲ ਆ ਵੀ ਜੇ ਆਪਣੇ ਹਸਬੈਂਡ ਆਪਾਂ ਨੂੰ ਆਪਣੀ ਚੀਜ਼ ਨੂੰ ਕਹਿੰਦੇ ਨੇ ਹਨਾ ਵੀ ਹਾਂ ਕੰਮ ਕਰਿਆ, ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਕੋਈ ਚੀਜ਼ ਬਣਾਉਣੇ ਐਪਰੀਸੀਏਟ ਕਰਦੇ ਨੇ। ਪਰ ਕਈ ਭੈਣਾਂ ਵਿਚਾਰੀਆਂ ਹਨਾ, ਜ਼ਰੂਰੀ ਨਹੀਂ ਹੁੰਦਾ ਹਨਾ ਸਾਰਿਆਂ ਦੀ ਲਾਈਫ ਸੇਮ ਹੁੰਦੀ ਆ। ਕਈਆਂ ਦੇ ਹੁਣ ਆਪਾਂ ਦੇਖਦੇ ਆ ਵੀ ਇੰਨਾ ਉਹ ਹੁੰਦਾ ਹਨਾ, ਕਹਿੰਦੀ ਆ ਵੀ ਸਾਰਾ ਦਿਨ ਕੰਮ ਕਰਨ ਤੋਂ ਬਾਅਦ ਵੀ ਹਨਾ ਸ਼ਾਮ ਨੂੰ ਐ ਨਹੀਂ ਪਤਾ ਹਨਾ ਕੁੱਟਮਾਰ ਹੋ ਜੇ।
ਵੀ ਉੱਥੇ ਬਹੁਤ ਮੁਸ਼ਕਲ ਹੋ ਜਾਂਦਾ, ਕਿਉਂਕਿ ਇੱਕ ਔਰਤ ਹੁੰਦੀ ਹੈ ਨਾ, ਆਹੀ ਔਰਤ ਦੀ ਜ਼ਿੰਦਗੀ ਹੁੰਦੀ ਆ। ਵੀ ਹੁਣ ਆਪਾਂ ਨੂੰ ਕਿਹੜਾ ਤਨਖਾਹ ਮਿਲਣੀ ਆ ਜਾਂ ਕੋਈ ਹੋਰ ਕੰਮ, ਇਹ ਤਾਂ ਆਪਣੀਆਂ ਡਿਊਟੀਆਂ ਤਨਖਾਹ ਵਾਲਿਆਂ ਦੀਆਂ ਵੀ, ਜਿਹੜੀ ਤਨਖਾਹ ਲੈਂਦੀਆਂ ਨੇ ਉਹਨਾਂ ਦੇ ਵੀ ਨਾਲੋਂ ਨਾਲ ਇਹ ਡਿਊਟੀ ਤਾਂ ਜ਼ਰੂਰੀ ਹੁੰਦੀ ਹੈ। ਤੇ ਚਲੋ ਜੀ, ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਆ ਹਨਾ। ਤੇ ਜ਼ਰੂਰ ਪਿਆਰ ਦਿਓ ਜੀ ਵੀਡੀਓ ਨੂੰ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ ਸਾਡੀ ਵੀਡੀਓ ਕਿਸ, ਸਾਡੇ ਬਲੌਗ ਜਾਂ ਵੀਡੀਓ ਹਨਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਆ। ਤੇ ਕੱਲ ਨੂੰ ਮਿਲਦੇ ਆ ਕਿਸੇ ਨਵੀਂ ਜੀ ਵੀਡੀਓ ਨਾਲ, ਜਦ ਤੱਕ ਲਈ ਬਾਏ ਬਾਏ, ਟੇਕ ਕੇਅਰ।